ਕਹਿੰਦੀ ਤਿਆਰ ਜਾ ਹੋ ਕੇ ਆਈ। ਲੈ ਹੁਣ ਤਿਆਰ ਜੇ ਹੋ ਕੇ ਚੱਲਦੇ ਆਂਗੇ, ਬੰਦੇ ਨੂੰ ਫਿਰ ਪਤਾ ਲੱਗੇ ਵੀ ਟੌਰ ਕੀ ਚੀਜ਼ ਹੁੰਦੀ ਹੈ। ਇਹਦਾ ਮੱਚਦੀਆਂ ਨੇ ਮੇਰੇ ਤੇ, ਮੱਚਦੀਆਂ ਨੇ ਵੀ ਇਹਦਾ ਰਿਸ਼ਤਾ ਨਾ ਹੋਵੇ। ਆਏ ਹਾਏ ਓਏ, ਮੁੰਡਾ ਤਾਂ ਜਵਾਨ ਲੱਗਦਾ, ਗੱਲਾਂ ਦੀ ਤੇਰੇ ਲਾਲੀ ਦੱਸਦੀ, ਮੱਚ ਜਾਣਗੀਆਂ। ਆ ਕੇ ਦੱਸੂਗਾ ਵੀ ਮੈਂ ਗੱਲ ਕੀ ਕਰਨ ਗਿਆ। ਕਹਿੰਦਾ ਤੀ ਬਾਈ ਹੈਗੀ ਆ ਕੁੜੀ ਨਿਗਾਹ 'ਚ, ਬਸ ਫਿਰ ਤਾਂ ਗੱਲ ਬਣੀ ਪਈ ਆ ਬੁੱਧਾ ਸਿਆ। ਚੱਲ ਫਿਰ ਦੇਖਦਾ ਕੀ ਹੈ। ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ।
ਆ ਵੇਖ ਲੈ ਨੀ, ਇਹ ਪਤਾ ਨਹੀਂ ਕਿੱਧਰ ਗਿਆ ਈ ਚੋਰਾ ਚੀਰਾ ਬੰਨ ਕੇ ਸਿਰ ਸਿਰ ਆ ਵੇਖ ਲੈ।
ਨਹੀਂ ਮੈਨੂੰ ਤਾਂ ਇਹਦੀ ਇਹੀ ਗੱਲ ਨਹੀਂ ਸਮਝ ਆਉਂਦੀ, ਮਸਕਰੀਆਂ ਦਾ ਦੇਖ ਲੈ ਕੰਜਰ ਕਿਵੇਂ ਕਰਦਾ ਸੀ।
ਹਾਂ
ਹੈ ਕਹਿੰਦਾ ਦਿਲ ਹੋਣਾ ਚਾਹੀਦਾ ਜਵਾਨ।
ਹਾਂ,
ਇਹਨੂੰ ਤਾਂ ਮੈਂ ਦੱਸਦੀ ਆ ਪਤਾ ਨਹੀਂ, ਇਹਨੂੰ ਕਿਸੇ ਕੰਮ ਦਾ ਨਹੀਂ ਪਤਾ, ਬੇਲੜ ਹੋ ਕੇ ਤਿਆਰ ਨਿਕਲ ਜਾਂਦਾਗਾ, ਨਹੀਂ ਸਾਰਾ ਦਿਨ ਸੱਤ 'ਚ ਬੈਠਾ ਰਹਿੰਦਾਗਾ।
ਸਹੀ ਗੱਲ ਹੈ। ਹਾਂ
ਮੇਰੀ ਗੱਲ ਸੁਣ ਲੈ ਭੈਣੇ, ਐਂ ਕੰਮ ਲੋਟ ਨਹੀਂ ਆਉਣਾ।
ਹੂੰ ਹਾਂ,
ਆ ਜਾ, ਆਪਾਂ ਤਾਂ ਬੇਬੇ ਨਾਲ ਗੱਲ ਕਰਦੀ ਆ।
ਸਹੀ ਗੱਲ ਹੈ ਤੇਰੀ ਬਿਲਕੁਲ। ਮੰਮੀ ਨਾਲ ਕਰਦੇ ਆ ਗੱਲ, ਚੱਲ ਤੂੰ ਰਹਿਣ ਦੇ ਇਹਨੂੰ, ਅੱਗ ਲਾ ਇਹਨੂੰ, ਛੜੇ ਨੂੰ ਤੇ ਅਸੀਂ ਦੱਸਦੀਆਂ।
ਨਹੀਂ ਆ ਰਹਿਣ ਦੇ ਕੰਮ ਧੰਦੇ ਜੇ, ਇਹ ਤਾਂ ਹੁੰਦਾ ਹੀ ਰਹਿਣਗੇ। ਆ ਜਾ। ਬੇਬੇ ਮੇਰੀ ਸੁਣ ਲੈ ਗੱਲ ਭਾਈ, ਇਹਨੂੰ ਸਮਝਾ ਲਾ ਹੁਣ ਤੂੰ, ਟਿਕਾ ਲਾ ਇਹਨੂੰ।
ਹਾਂ ਹਾਂ,
ਕਿਹਨੂੰ?
ਕਹਿੰਦੀ ਕੀ ਨੂੰ? ਨਹੀਂ ਤੈਨੂੰ ਸਾਰਾ ਪਤਾਗਾ ਆ ਤੇਰੇ ਮੁੰਡੇ ਚੌਰੇ ਨੂੰ।
ਲੈ ਇੱਕ ਇੱਕ ਹੀ ਤਾਂ ਹੈਗਾ ਛੜਾ।
ਹਾਂ
ਹੁਣ ਤੁਸੀਂ ਤਾਂ ਨਾ ਐ ਬੋਲੋ ਫਿਰ, ਉਹ ਤਾਂ ਹੈ ਜਿਹਾ ਜਿਹਾ ਹੈ।
ਤੇ ਫਿਰ ਹੋਰ ਕੀ ਕਹੀਏ, ਦੱਸ ਲੈ।
ਹਾਂ,
ਚੱਲ ਹਾਂ
ਕਹਿੰਦੀ ਤੁਸੀਂ ਨਾ ਬੋਲੋ ਨਾ, ਹੋਰ ਕੌਣ ਬੋਲੂਗਾ? ਆ ਦੇਲਾ ਹੁਣ ਜਦੋਂ ਤੜਕੇ ਨਿਕਲੇਗਾ ਭਾਈ ਸਾਨੂੰ ਮਸਕਰੀਆਂ ਕਰਕੇ ਗਿਆਗਾ, ਫੇਰ ਹੁਣ ਇਹ ਕੋਈ ਗੱਲ ਹੁੰਦੀ ਐ?
ਹਾਂ, ਅਸੀਂ ਭਾਬੀਆਂ ਵਾਂ। ਆਹੋ,
ਜਮਾ ਨਹੀਂ ਹੁਣ ਤਾਂ ਸ਼ਰਮ ਜਾ ਹੀ ਨਹੀਂ ਹੈਗੀ।
ਗਾਣਾ ਦੱਸੀ ਕਿਹੜਾ ਗਾ ਰਿਹਾ ਸੀ? ਹਾਂ
ਹਾਂ ਕਹਿੰਦਾ ਦਿਲ ਹੋਣਾ ਚਾਹੀਦਾ ਜਵਾਨ ਹੈ, ਉਮਰਾਂ 'ਚ ਕੀ ਰੱਖਿਆ, ਵੀ ਬੰਦਾ ਨੂੰ ਪੁੱਛੇ ਵੀ ਤੂੰ ਬੁੜਾ ਹੋ ਗਿਆ
ਹਾਂ, ਦੱਸੋ।
ਇਹ ਕੋਈ ਨਾ
ਕੰਜਰਾ।
ਚਿੱਟੀ ਦਾੜੀ ਲੈ।
ਭਰਜਾਈਆਂ ਲੱਗਦੀਆਂ, ਕਹਿ ਤਾਂ ਹੋਊਗਾ, ਫਿਰ ਕੀ ਹੋ ਗਿਆ?
ਨਹੀਂ ਬੇਬੇ ਮੇਰੀ ਸੁਣ ਲੈ ਗੱਲ, ਸਾਨੂੰ ਨਾ ਕਿਹਾ ਕਰੇ ਭਾਈ,
ਹਾਂ ਹਾਂ,
ਹਾਂ
ਸਾਡੇ ਘਰੇ ਰਿਵਾਜ ਨਹੀਂ ਇਹੋ ਜਿਹੀਆਂ ਗੱਲਾਂ ਕਰਨ ਦਾ।
ਹਾਂ
ਉਹੀ ਮਰੀ ਜਾਂਦੀ ਆ ਤੂੰ ਵੀ, ਜਿੱਦੇ ਤੇਰੇ ਕੋਈ ਚੰਦ ਚੜਾਤਾ ਨਾ ਫਿਰ
ਰਿਵਾਜ ਨਹੀਂ।
ਹਾਂ
ਤੂੰ ਰੋਵੇਂਗੀ। ਹੁਣ ਤਾਂ ਇਹ ਭਾਈ ਧਿਆਨ ਨਹੀਂ ਦਿੰਦੀ ਵੀ ਕਿੱਧਰ ਜਾਂਦਾ ਕਿੱਧਰ ਨਹੀਂ, ਮੁੜ ਕੇ ਨਾ ਲੋਕਾਂ ਦੇ ਪੈਰਾਂ 'ਚ ਚੁੰਨੀ ਧਰ ਧਰ ਰੋਵੇਂਗੀ।
ਹਾਂ, ਆਹੋ।
ਹੁਣ ਮੈਂ ਦੱਸ ਕਿਵੇਂ ਜਾਵਾਂ ਧਿਆਨ ਦੇਣ, ਗੋਡਿਆਂ ਤੋਂ ਮੈਂ ਬੈਠੀ ਆ।
ਨਹੀਂ ਹੁਣ ਮੈਨੂੰ ਮਾਤਾ ਐਂ ਦੱਸ।
ਕਹਿੰਦੀ ਮੈਂ ਬੈਠੀ ਆ ਗੋਡਿਆਂ ਤੋਂ।
ਹਾਂ,
ਨਹੀਂ ਮੈਨੂੰ ਨਹੀਂ ਪਤਾ ਬੇ, ਬਾਪੂ ਨੂੰ ਕਿਹਾ ਕਰ ਨਾ ਮਗਰ ਮਗਰ ਫਿਰਿਆ ਕਰੇ, ਉਹਦੇ ਘਰੇ ਨਹੀਂ ਟਕਾ ਕੇ ਬਿਠਾਇਆ ਜਾਂਦਾਗਾ।
ਆਹੋ, ਨਹੀਂ ਹੁਣ ਮਾਤਾ ਨੂੰ ਪਤਾ ਚੀਰਾ ਬੰਨ ਕੇ ਕਿੱਧਰ ਨੂੰ ਗਿਆ?
ਹਾਂ ਕੱਪੜੇ ਤਾਂ ਦੇਖ ਲਾ, ਕੱਪੜੇ ਤਾਂ ਦੇਖ ਲਾ ਭੈਣੇ, ਦੂਜੇ ਦਿਨ ਹੀ ਨਵੇਂ ਲਿਆਉਂਦਾਗਾ।
ਤੁਹਾਨੂੰ ਪਤਾ? ਹਾਂ, ਅੱਜ ਤਾਂ ਦਾੜੀ ਵੀ ਕਟਾਈ ਸੀ, ਦੱਸ ਲੈ।
ਹਾਂ
ਇਹ ਕੋਈ ਚੰਨ ਚੜਾ ਦੂ ਫਿਰ।
ਹਾਂ,
ਫੇ
ਹੁਣ ਤੁਸੀਂ ਵੀ ਮਾੜੀ ਮੋਟੀਆਂ
ਤੇ ਹੋਰ ਕੀ ਕਹਿ ਰਹੇ
ਨੀ
ਸੰਭਲ ਜੋ।
ਆ?
ਤੈਨੂੰ ਤਾਂ ਕਹੀ ਜਾਂਦੇ ਆ, ਨੀ ਤੈਨੂੰ ਤਾਂ ਕਹੀ ਜਾਂਦੇ ਆ ਵੀ
ਹਾਂ,
ਤਾਂ ਹੀ ਤੇ ਕਹਿ ਰਹੇ ਹਾਂ।
ਚੰਦ ਚੜਾ ਦੂਗਾ।
ਫੇਰ ਤੁਸੀਂ ਵੀ ਮਾੜੀ ਮੋਟੀ ਦੀ ਸੇਵਾ ਕਰ ਲਿਆ ਕਰੋ।
ਲੈ
ਲੈ ਅਸੀਂ ਤਾਂ ਕਰਦੇ ਹੀ ਆ, ਹੋਰ ਕਿੰਨਾ ਕੁ ਰੋਟੀ
ਹਾਂ,
ਨਹੀਂ ਮੈਂ ਮੈਂ- ਅੱਛਾ ਮੇਰੀ ਗੱਲ ਸੁਣ, ਰੋਟੀ ਪਾਣੀ ਉਹਨੂੰ ਟਾਈਮ ਨਾਲ ਮਿਲ ਜਾਂਦਾਗਾ, ਕੱਪੜੇ ਉਹਨੂੰ ਧੋਤੇ ਮਿਲਦੇ ਨੇਗੇ, ਨਹੀਂ ਹੋਰ ਕੀ ਭਾਲਦਾਗਾ ਉਹ?
ਪਾਣੀ ਟਾਈਮ ਨਾਲ ਦਿੰਦੇ ਆ। ਹਾਂ, ਸਾਰਾ ਕੁਝ ਮਿਲਦਾ। ਹਾਂ, ਕੰਮ ਹੁਣ ਅਸੀਂ ਨੀ ਉਹਨੂੰ ਕਦੇ ਕਿਹਾ ਹੈਗਾ।
ਉਹੀ ਮਰੀ ਜਾਂਦੀ ਹੁੰਨੀ ਆ ਤੂੰ। ਹਾਂ ਕੰਮ ਤਾਂ ਡੱਕਾ ਨਹੀਂ ਤੋੜਦਾ, ਐਂ ਬਸ ਐਂ ਬੋਲੀ ਜਾਊਗਾ ਜ਼ਮੀਨ ਮੇਰੇ ਨਾਂ ਆ, ਜ਼ਮੀਨ ਮੇਰੇ ਨਾਂ ਆ, ਕੰਮ ਤਾਂ ਕੋਈ ਚੱਜ ਦਾ ਕਰਦਾ ਨਹੀਂ।
ਹਾਂ ਹਾਂ
ਇਹ ਜ਼ਮੀਨ ਤਾਂ ਉਹਦੇ ਨਾਂ ਹੀ ਐ, ਕਿਸੇ ਨੂੰ ਹੋਰ ਨੂੰ ਅੰਗੂਠਾ ਲਾ ਦੂ ਕਿਸੇ ਨੂੰ।
ਫਿਰ ਬੇਬੇ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਖੇਤ 'ਚ ਖੇਤ 'ਚ ਤਾਂ ਨਹੀਂ ਕਦੇ ਉਹਨੇ ਵੜ ਕੇ ਦੇਖਿਆ ਮਰਨੇ ਨੇ।
ਹਾਂ, ਆਹੋ, ਉਹ ਸਾਰਾ ਦਿਨ ਦੀਪਕ ਹੀ ਕੰਮ ਕਰਦਾ।
ਉਹੀ ਮਰੀ ਜਾਨੀ ਹੁੰਨੀ ਐ। ਹਾਂ, ਸਾਰਾ ਦਿਨ ਭਾਈ ਮੇਰਾ ਪ੍ਰਾਹੁਣਾ ਲੱਗਿਆ ਰਹਿੰਦਾਗਾ ਉੱਥੇ, ਇਹਦੇ ਵਾਲਾ ਵਿਚਾਰਾ ਬਾਹਰ ਮਰਦਾ ਫਿਰਦਾਗਾ।
ਹਾਂ ਹਾਂ,
ਚੱਲ ਕੋਈ ਨਾ, ਮੈਂ ਘੂਰੂੰਗੀ ਉਹਨੂੰ।
ਤੂੰ ਨੀ ਭਾਈ ਘੂਰਦੀ, ਤੈਨੂੰ ਤਾਂ ਬਥੇਰੀ ਵਾਰ ਕਹਿਤਾ।
ਹਾਂ ਹਾਂ,
ਮੇਰੀ ਸੁਣ ਲਾ ਗੱਲ ਬੇਬੇ, ਜੇ ਆਹੀ ਕੁਛ ਹੁੰਦਾ ਰਿਹਾ ਆਪਦਾ ਤਾਂ ਆਪਾਂ ਬੈਗ ਬੁੱਕ ਚੱਕ ਕੇ ਆਪਦੇ ਪੇਕੇ ਜਾਵਾਂਗੇ, ਸਾਥੋਂ ਨੀ
ਚੱਲ ਭਾਈ, ਜਿਵੇਂ
ਆਹੋ, ਸਹੀ ਗੱਲ ਹੈ।
ਗੋਲਾ ਧੰਦਾ ਹੁੰਦਾ ਤੁਹਾਡੇ ਘਰ ਦਾ।
ਆਪੇ ਪਕਾ ਲਿਓ।
ਜਿਵੇਂ ਕਰਨਾ ਕਰ ਲੋ, ਮੇਰੇ ਗੱਲ ਨਾ ਔਖੀਆਂ ਹੋ ਤੁਸੀਂ।
ਤੇਰੇ ਨਾਲ ਔਖੀਆਂ ਨਹੀਂ ਹੁੰਦੀਆਂ।
ਹਾਂ ਹਾਂ,
ਅਸੀਂ ਔਖੀ ਨਹੀਂ ਹੁੰਦੇ, ਸਾਨੂੰ ਤੇ ਇਹ ਸਮਝਾਓ ਉਹਨੂੰ ਕੁਛ।
ਤੈਨੂੰ ਅਸੀਂ ਇਹ ਗੱਲ ਕਹਿਣੀ ਆ ਵੀ ਉਹਨੂੰ ਸਮਝਾ ਲੈ, ਸਮਝਾ ਲੈ।
ਹਾਂ।
ਮੈਂ ਕੀ ਸਮਝਾਵਾਂ?
ਕੁੜੀ ਦਾ ਦੇਖ, ਮੇਰੀ ਗੱਲ ਸੁਣ ਲੈ, ਕੁੜੀ ਤਾਂ ਉਹਨੂੰ ਕਿਸੇ ਨੇ ਦੇਣੀ ਨਹੀਂ, ਸਮਝ ਗਈ?
ਆਹੋ,
ਹਾਏ ਨਹੀਂ ਭਾਈ ਉਹਦਾ ਮੂੰਹ ਵਿਆਹ ਵਾਲਾ, ਇੱਕ ਤਾਂ ਬੰਦਾ ਕਹਿੰਦਾ ਵਿਆਹ ਵਾਲਾ ਮੂੰਹ ਹੋਵੇ, ਉਹਦਾ ਤਾਂ ਮੂੰਹ ਹੀ ਨਹੀਂ ਚੱਜਦਾ ਹੈ।
ਉਹੀ ਤਾਂ ਹੈ ਨਾ। ਹਾਂ। ਆਹੋ।
ਇਹ ਤਾਂ ਕੁੜੀ ਵੀ ਨਹੀਂ ਉਹਦੇ ਲਾ- ਉਹਦੇ ਤਾਂ ਕੁੜੀ ਵੀ ਲਵੇ ਦੀ ਨਹੀਂ ਲੰਘਦੀ, ਵਿਆਹ ਕੌਣ ਕਰਾ ਜੂਗੀ?
ਚੱਲ ਨਹੀਂ, ਚੱਲ ਮੂੰਹ ਤੇ ਛੱਡ, ਲੱਛਣ ਹੀ ਨਹੀਂ ਚੱਜਦੇ ਹੈਗੇ।
ਲੱਛਣ ਤਾਂ ਭੈਣੇ ਜਮਾ ਹੀ ਸਿਰਾ ਨੇ, ਹਾਈ ਨਹੀਂ ਉਹਦੇ ਲੱਛਣ ਤਾਂ।
ਹਾਂ, ਜਿਹੜੇ ਸਾਨੂੰ ਮਜ਼ਾਕ ਕਰਦਾ, ਬਾਹਰ ਕੀ ਕਰਦਾ ਹੋਣਾ?
ਮੈਂ ਤਾਂ ਬਥੇਰਾ ਅੰਦਰ ਵੜ ਵੜ ਕੇ ਸਮਝਾਉਣੀ ਆ, ਬਥੇਰਾ ਫੂਕਦੀ ਆ, ਮੰਨਦਾ ਹੀ ਨਹੀਂ।
ਨਹੀਂ, ਆ ਜਿਹੜੇ ਭਾਬੀ ਹੋਣੀ ਇੰਨੇ ਮਜ਼ਾਕ ਕਰਦਾ ਤੇ ਬਾਹਰ ਕੀ ਕਰਦਾ ਹੋਣਾ? ਇਹ ਦੇਖੋ।
ਨਹੀਂ ਮੈਂ ਤੈਨੂੰ ਉਹੀ ਗੱਲ ਕਹਿਣੀ ਐ, ਇਹਦੀ ਛੜੇ ਦੀ ਜੂਨ ਤਾਂ ਨਾ ਸੱਚੀ ਕਹਿੰਦੇ ਮਾੜੀ ਓ ਹੁੰਦੀ ਐ।
ਖਬਰ ਕਿਆ ਦਿਮਾਗ ਚੱਲਿਆ ਵਾ,
ਮਾੜੀ।
ਉਹੀ ਗੱਲ ਹੋ ਗਈ, ਮੈਨੂੰ ਐ ਨਹੀਂ ਸਮਝ ਆਉਂਦੀ ਹੈ, ਜਦ ਤੂੰ ਦੂਜੇ ਚ- ਚੱਜ ਦਾ ਜੰਮ ਲਿਆ, ਇਹ ਕਾਹਤੋਂ ਨਹੀਂ ਚੱਜ ਨਾਲ ਜੰਮਿਆ?
ਖਬਰ ਕੀ
ਆਹੋ
ਬੜਾ ਤਾਂ ਇਹੀ ਤਾਂ ਫੂਕਦਾ।
ਅੱਛਾ ਚੱਲ ਭਾਈ, ਹੁਣ ਤੈਨੂੰ ਕੀ
ਹਾਂ
ਆਹ,
ਭਾਈ, ਤੁਸੀਂ ਆ ਗਈਆਂ, ਉਹਨਾਂ ਨੂੰ ਅਕਲਾਂ ਆ ਗਈਆਂ, ਇਹ ਛੜਾ ਰਹਿ ਗਿਆ।
ਕਹਾਂ, ਇਹ ਤਾਂ ਤੇ ਇਹ ਪਹਿਲਾਂ ਵਿਆਹ ਦੇਣਾ ਸੀ, ਇਹਦਾ ਕਾਹਤੋਂ ਨਹੀਂ ਸੀ
ਤੇ ਫਿਰ ਇਹਦਾ ਵਿਆਹ ਨਹੀਂ ਹਜੇ।
ਹਾਂ,
ਹਾਂ।
ਹੁੰਦਾ ਵਿਆਹ?
ਆਹੋ,
ਮਰਨਾ ਮੰਨਿਆ ਨਹੀਂ, ਕਹਿੰਦਾ ਮੈਂ ਕਰਾਉਣਾ ਨਹੀਂ ਅਜੇ।
ਕਰਾਉਣਾ ਨਹੀਂ ਅਜੇ। ਹੁਣ
ਹੂੰ
ਹੁਣ ਮਰਿਆ ਫਿਰਦਾ।
ਹੁਣ ਦੇਖ ਲੈ, ਹੁਣ ਤਾਂ ਭੈਣੇ ਨੀਂਦ ਹੀ ਨਹੀਂ ਆਉਂਦੀ ਉਹਨੂੰ
ਹੂੰ
ਆਹੋ, ਹੁਣ ਮਰਦਾ ਫਿਰਦਾ।
ਹੈ। ਕਦੇ ਇੱਧਰ ਬਹਿ ਜੂਗਾ ਰਾਤ ਨੂੰ, ਕਦੇ ਉੱਧਰ ਬਹਿ ਜੂਗਾ ਰਾਤ ਨੂੰ।
ਹਾਂ ਹਾਂ, ਹੋਰ ਤੇ
ਮਰਨਾ ਨਾ ਹੋਵੇ ਤਾਂ ਸ਼ਰਮ ਲਾਈ ਹੋਈ ਐ ਇਹ ਜੇ ਨੇ।
ਇਹ ਚੱਲ ਕੋਈ ਨਾ, ਤੁਸੀਂ ਵੀ ਨਾ ਇੰਨੀ ਡੰਡ ਪਾਇਆ ਕਰੋ, ਲੋਕ ਸੁਣਦੇ ਆ ਬਾਹਰ।
ਤੀਵੀਆਂ ਚ ਵੜੀ ਜਾਂਦਾ ਜਾ ਜਾ ਕੇ ਜੇ। ਨਹੀਂ, ਜਿੱਥੇ ਅਸੀਂ ਬੈਠੇ ਹੋਈਏ, ਸਬਜ਼ੀ ਕੱਟਦੇ ਹੋਏ, ਕਿਤੇ ਹੋਏ, ਉਹ ਵਿੱਚ ਆ ਕੇ ਬਹਿ ਜਾਂਦਾ, ਚੰਗਾ ਲੱਗਦਾ।
ਚੱਲ ਭਾਈ, ਮਾਰੋ ਡੰਡਾ, ਮਾਰ ਕੇ ਕੱਢੋ ਬਾਹਰ ਉਹਨੂੰ।
ਨਹੀਂ ਮੇਰੀ ਗੱਲ ਸੁਣ ਲੈ ਭੈਣੇ, ਇਹ ਤਾਂ ਉਹਦੀ ਮਾਂ ਹੈ, ਇਹਨੇ ਤਾਂ ਉਹਦੀ ਤਰਫਦਾਰੀ ਕਰਨੀ ਹੈ।
ਹਾਂ,
ਜਾ ਕੇ ਮੈਂ ਤਾਂ ਆਪਦੇ ਘਰ ਵਾਲੇ ਨੂੰ ਦੱਸਾਂ, ਇਹ ਤਾਂ ਨਹੀਂ ਹਟਦੀ।
ਪਰ ਸਾਨੂੰ ਪਰ ਸਾਨੂੰ ਨਹੀਂ ਚੰਗਾ ਲੱਗਦਾ ਹੈਗਾ।
ਹਾਂ
ਭਾਈ, ਦੋ ਡੰਡੇ ਮਾਰ ਕੇ ਬਾਹਰ ਕੱਢ ਦੋ।
ਲੈ,
ਲੈ,
ਹਾਂ,
ਅਸੀਂ ਕਦੋਂ ਕੱਢੀ?
ਜੇ ਸਾਡੇ ਵਰਗੀ ਨੇ ਕੱਢਤੀ ਨਾ ਬਾਹਰ, ਫਿਰ ਤੂੰ ਰੋਂਦੀ ਫਿਰੇਂਗੀ।
ਹਾਂ,
ਹਾਂ, ਫਿਰ ਤੂੰ ਸਾਨੂੰ ਮਾੜਾ ਦੱਸੇਂਗੀ।
ਮੈਂ ਕਾਹਨੂੰ ਰਹੂੰਗੀ ਦੁੱਖ ਦੇਣੇ ਨੂੰ?
ਨਹੀਂ, ਲੋਕਾਂ ਸਾਨੂੰ ਬਦਨਾਮ ਕਰਨਾ, ਭਾਬੀਆਂ ਨੇ ਕੱਢਿਆ। ਮਾਂ ਕਹੇਗੀ ਨਾ, ਫਿਰ ਤਾਂ ਸੱਬਰ ਜਾਣਾ।
ਹਾਂ,
ਰੋਟੀ ਨਹੀਂ ਖਾਧੀ ਜਾਂਦੀ ਤੇ ਰੋਟੀ ਨਹੀਂ ਖਾਧੀ ਜਾਂਦੀ, ਭੁੱਖਾ ਮਰਦਾ ਫਿਰੂਗਾ।
ਮੇਰੀ ਗੱਲ ਸੁਣ ਲੈ ਭਾਈ, ਤੇਰਾ ਹੱਕ ਆ ਬੇਬੇ ਉਹਨੂੰ ਸਮਝਾਉਣ ਦਾ,
ਹਾਂ,
ਹਾਂ।
ਚੱਜ ਨਾਲ ਸਮਝਾ ਲਾ, ਮੁੜ ਕੇ ਨਾ ਮੈਨੂੰ ਕਹੀਂ ਵੀ ਆਹ ਕੁਛ ਹੋ ਗਿਆ।
ਆਹੋ, ਸਹੀ ਗੱਲ ਹੈ।
ਚੱਲ ਨੀ, ਮੈਂ ਤਾਂ ਆਪਦੇ ਘਰ ਵਾਲੇ ਨੂੰ ਜਾ ਕੇ ਕਹਾਂ।
ਆਹ, ਮੈਂ ਵੀ ਸਬਜ਼ੀ ਬਣਾਵਾਂ, ਰੋਟੀ ਤੇ ਖਾਣੀ ਹੋਈ।
ਐ ਤੁਰੀਆਂ ਰੇ ਆ ਜਾਣਗੀਆਂ ਮੇਰੇ ਪਰ।
ਲਾਡੀ ਨੂੰ ਕਹਿ ਦੇਣਾ ਵੀ ਪੱਕੇ ਕਿੱਲ ਲਾ ਦੇ, ਇਹਨਾਂ ਨੂੰ ਪਤਾ ਲੱਗੇ ਵੀ ਛੜਾ ਨਹੀਂ ਹੈਗਾ, ਵਿਆਹ ਹੈ ਗਿਆ ਹੁਣ ਤਾਂ, ਤਾਂ ਹੀ ਲੋਟ ਆਉਣੀ ਆ ਇਹ। ਐਂ ਤਾਂ ਇਹ ਲੋਟ ਹੀ ਨਹੀਂ ਆਉਂਦੀਆਂ ਕਿਸੇ ਤੋਂ। ਬਸ ਘਰੇ ਹੋਵੇ ਲਾਡੀ। ਲਾਡੀ
ਉਹ ਕਿਹੜਾ- ਉਹ ਆ ਜਾ ਆ ਜਾ ਬਾਈ, ਲੰਘਿਆ। ਹੋਰ ਸੁਣਾ, ਕਿਵੇਂ ਆ? ਠੀਕ ਠਾਕ ਹੈ?
ਕਿਵੇਂ, ਠੀਕ ਆ ਬਾਈ?
ਵਧੀਆ ਵਧੀਆ ਐਨ।
ਹਾਂ ਵਧੀਆ।
ਗਰਮੀ ਉਹ ਬਹੁਤ ਹੋਈ ਪਈ ਆ।
ਗਰਮੀ ਦਾ ਹੋਰ ਫਿਰ ਤਾਂ ਹੁਣ ਟਾਈਮ ਚੱਲ ਪਿਆ ਨਾ ਗਰਮੀ ਦਾ।
ਹਾਂ,
ਹਾਂ, ਮੈਂ ਵੀ ਐਂ ਕਹਿੰਦੀ ਵੀ ਗਰਮੀਆਂ ਤੋਂ ਪਹਿਲਾਂ ਪਹਿਲਾਂ ਚੱਲ ਕੰਮ ਨਿਬੜ ਜੇ। ਜੇ
ਦੇਖੀ ਕਿਹੜਾ ਕੰਮ ਨਿਬੇੜੀ ਜਾਂਦਾ ਹੈ?
ਉਹ ਲੋਕਾਂ ਦੇ ਰਿਸ਼ਤੇ ਦਾ ਕਰਾਉਣਾ ਲਾਡੀ ਤੂੰ ਯਾਰ, ਹਾਂ ਹਨਾ।
ਅੱਛਾ ਹਾਂ, ਮੈਂ ਤਾਂ ਰਿਸ਼ਤਾ ਕਰਾਉਣਾ, ਮੈਂ ਤੂੰ ਤੇਰੀ ਗੱਲ ਕਰਦਾ ਵੀ ਤੂੰ ਕਿਹੜਾ ਕੰਮ ਨਿਬੇੜੀ ਜਾਂਦਾ?
ਮੈਂ ਉਹੀ ਮੈਂ ਵੀ ਆਪਦੇ ਰਿਸ਼ਤੇ ਦੀ ਗੱਲ ਕਰਦਾ ਸੀ ਵੀ ਚੱਲ ਅਹ ਗਰਮੀਆਂ ਗਰਮੀਆਂ 'ਚ ਹੀ ਨਿਬੇੜ ਲਈਏ, ਕਰਾ ਦੇ ਮੇਰੇ ਵਾਸਤੇ ਵੀ ਰਿਸ਼ਤਾ ਕੋਈ ਯਾਰ।
ਤੈਂ ਵਿਆਹ ਕਰਾਉਣਾ ਹੁਣ?
ਹਾਂ ਹਾਂ।
ਅੱਛਾ,
ਹੋਰ
ਕਮਾਲ ਕਰੀ ਜਾਂਦਾ, ਘਰਦਿਆਂ ਨਾਲ ਸਲਾਹ ਸਲੂਹ ਕਰ ਲਈ ਤੇ ਮੰਨ ਗਏ ਉਹ?
ਓਏ ਹਾਂ, ਸਲਾਹ ਕਰੀ ਹੋਈ ਹੈਗੀ। ਹਾਂ ਹਾਂ, ਮੈਂ ਮੇਰੇ ਭਾਈ ਕਹਿੰਦੇ ਤੂੰ ਭਾਈ ਜੇ ਤੇ ਦੇਖਦੀ ਆ ਕੁੜੀ ਕਿਤੇ ਦੇਖ ਲੈ, ਕਰਾ ਲਾ, ਵੀ ਆਪਾਂ ਤਾਂ ਤੇਰੇ ਨਾਲ ਆ। ਮੇਰੇ ਬਾਪੂ ਨੇ ਵੀ ਕਹਿਤਾ।
ਰਿਸ਼ਤੇ ਤੈਨੂੰ ਪਤਾ ਮੈਂ ਜਿਹੜਾ ਕਰਾਉਣਾ ਸਿਰੇ ਚੜ੍ਹਦਾ, ਐ ਨਹੀਂ ਹੈ ਵੀ ਕੋਈ ਅੱਧ ਵਿਚਾਲੇ ਛੱਡ ਦੇਵਾਂ।
ਫਿਰ ਉਹੀ ਗੱਲ ਕਰਦਾ ਲਾਡੀ ਬਾਈ, ਦੇਖ ਤੂੰ ਲੋਕਾਂ ਦਾ ਨਾ ਟਿੱਬਿਆਂ ਦੇ ਪਾਣੀ ਚਾੜਤਾ ਹੁਣ ਚੱਲ ਫਿਰ ਇੱਧਰ ਵੀ ਦੇਖ ਲੈ ਬਾਈ ਬਣ ਕੇ ਯਾਰ।
ਚਾੜੇ ਨਹੀਂ, ਕੋਈ ਸ਼ੱਕ ਨਹੀਂ। ਦੇਖ ਰਿਹਾ, ਉਹੀ ਤਾਂ ਦੇਖ ਰਿਹਾ ਪੰਗਾ।
ਹੈ
ਉਹ ਘੱਟੋ ਘੱਟ ਜੇ ਯਾਰ ਜੇ ਮੇਰੇ ਕੋਲ ਤਾਂ ਆ ਗਿਆ ਹੈ, ਕੱਲ ਨੂੰ ਮੈਂ ਕੋਈ ਕੁੜੀ ਕੜੀ ਵਾਲਿਆਂ ਨੂੰ ਲਿਆਇਆ ਤੈਨੂੰ ਦਿਖਾਉਣ ਲਈ, ਫੇਰ ਤੂੰ ਐਵੇਂ ਆ ਗਿਆ, ਦੱਸ ਮੇਰੀ ਕੀ ਇੱਜ਼ਤ ਰਹਿ ਜੂ ਉੱਥੇ?
ਹੈ ਹਾਂ ਹਾਂ ਹਾਂ, ਐਵੇਂ ਨੂੰ ਕੀ ਆ ਬਾਈ, ਉਹਦੇ ਵਧੀਆ ਕੱਪੜੇ ਪਾਏ ਹੋਏ ਨੇ, ਪੱਗ ਬੰਨੀ ਹੋਈ ਆ ਮੈਂ, ਇਹ ਹੋਰ ਕੀ ਭਾਲਦਾ ਤੂੰ?
ਆਹ ਜਿਹੜੀ ਮਾੜਾ ਮੋਟਾ ਰੰਗ ਰੁੰਗ ਲਾ ਲੈ ਇਹਨੂੰ ਕੋਈ ਕਾਲੇ ਰੰਗ ਦਾ।
ਹਾਂ, ਆਹਾ, ਇਹ ਤਾਂ ਮੈਂ ਕੱਲ ਨੂੰ ਹੀ ਕਰਾ ਲੈਣਾ ਕਾਲੀ ਬਾਈ।
ਹੋਰ ਉਹ ਫਿਰ ਕਰਾ ਕੇ ਵਿਚੋਲੇ ਕੋਲ ਆਈਦਾ ਹੁੰਦਾ। ਤੈਨੂੰ ਤਾਂ ਐ ਵੀ ਵਿਚੋਲੇ ਦਾ ਕਮਾਲ ਕਰੀ ਜਾਂਦਾ ਯਾਰ।
ਨਹੀਂ ਬਾਈ,
ਕਈ ਵਾਰੀ ਭੁੱਲ ਭੁਲੇਖੇ ਨਿਕਲ ਜਾਂਦਾ ਦਿਮਾਗ 'ਚ, ਹਾਂ ਵੀ ਕਿਹੜਾ ਮੁੰਡਾ ਅਗਲਾ ਐ ਮੇਰੇ ਨਿਕਲ ਗਿਆ ਵੀ ਥੋੜੀ ਦਾੜੀ ਚਿੱਟੀ ਆ, ਦੱਸ ਕੀ ਰਹਿ ਜੂ ਮੇਰੀ ਨਾਲੇ ਤੇਰੀ ਦਾ ਰਹਿਣੀ ਉਹ ਪਹਿਲਾਂ ਹੀ।
ਤੂੰ ਤੂੰ ਮੇਰੀ ਐ ਫੋਟੋ ਖਿੱਚ ਲੈ ਪਰਸ ਚੋਂ, ਐ ਕਾਹਨੂੰ ਖਿੱਚਣੀ ਆ?
ਦੱਸ ਕਰਤੀ ਨਾ ਉਹੀ ਗੱਲ, ਐ ਹੁੰਦਾ।
ਕਾਲੀ ਦਾੜੀ ਨਾਲ ਮੇਰੀ ਫੋਟੋ ਖਿੱਚ ਲਈ, ਮੋਬਾਈਲ 'ਚ ਫਿੱਟ ਕਰ ਲਈ।
ਓਏ ਉਹੀ ਤਾਂ ਕਹਿਣਾ ਬੱਬਾ, ਜੇ ਵਿਆਹ ਕਰਵਾਉਣਾ ਆ ਤਾਂ ਠੀਕ ਹੈ, ਤੈਂ ਕਰ ਲਿਆ ਸੈਟਿੰਗ ਵੈਟਿੰਗ ਹੈ, ਡੈਂਟਿੰਗ ਫੈਂਟਿੰਗ ਸਾਰੀ ਕਰ ਲਈ, ਜਿਹੜੀ ਮੇਨ ਕਰਨ ਵਾਲੀ ਤਾਂ ਉਹ ਕਰੀਓ ਨਹੀਂ।
ਹੂੰ ਹਾਂ ਹਾਂ,
ਆਹ ਆਹ ਕਰਨੀ ਤੀ
ਡੈਸ਼ ਡੈਸ਼ਬੋਰਡ ਸੈੱਟ ਕਰਨ ਵਾਲਾ ਇਹਦਾ ਮਤਲਬ।
ਮੇਨ ਤਾਂ ਆਹੀ ਹੁੰਦੀ ਹੈ ਹੈਡਲਾਈਟਾਂ, ਹਨੇਰੇ 'ਚ ਕਿਤੇ ਵੱਜੇਗਾ ਜਾ ਕੇ। ਮੈਂ ਮਤਲਬ ਐਗਜ਼ਾਮਪਲ ਦਿੱਤੀ ਤੈਨੂੰ।
ਅੱਛਾ ਅੱਛਾ, ਵੀ ਜਿਹੜਾ ਮੇਰਾ ਕਾਰਜ ਖੜਾ ਗਾ ਇਹ ਇਹ ਆਹ ਦਾੜੀ ਕਰਕੇ, ਦਾੜੀ ਮੇਨ ਦਾੜੀ ਕਰਕੇ ਖੜਾ, ਦਾੜੀ ਦਾ ਚੱਲ।
ਮੇਨ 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 ਹਾਂ ਆਹ ਕਰਾ ਕਰਾ ਦੂੰ, ਕੁੜੀਆਂ ਦਾ ਕੋਈ ਘਾਟਾ ਨਹੀਂ। ਗੱਲ ਸੁਣ, ਮੈਂ ਤੇਰੀ ਹਾਂ ਗੱਲ ਕੱਟੀ ਜਾਂਦਾ ਮੈਂ ਤੈਨੂੰ ਵਿੱਚ, ਤੂੰ ਮੇਰੀ ਸੁਣ ਲੈ ਪਹਿਲਾਂ, ਵਿਚੋਲੇ ਦੀ ਸੁਣੀ ਤੇ ਬਾਅਦ ਚ ਆਪਣੀ ਉਹ ਰੱਖੀ।
ਅੱਛਾ ਹੈ, ਅੱਛਾ ਹਾਂ ਹਾਂ, ਮੈਂ ਤਾਂ ਤੇਰੀ ਹੀ ਸੁਣੂ ਬਾਈ।
ਹੁਣ ਤੂੰ ਤਾਂ ਆ ਗਿਆ, ਤੂੰ ਆ ਗਿਆ ਵੀ ਮੇਰਾ ਕਰਾ ਦੇ ਨਿਪਟਾਰਾ ਕਰਾ ਦੇ ਕਿਧਰੇ ਕਿਧਰੇ।
ਹਾਂ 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 ਹਾਂ
ਹੁਣ ਤੂੰ ਮੇਰੀ ਸੁਣ, ਜਿਹੜੀ ਮੇਨ ਤੇਰੀ ਗਲਤੀ, ਤੇਰੀ ਕਮਜ਼ੋਰੀ, ਤੇਰੀ ਘਾਟ ਤੈਨੂੰ ਮੈਂ ਦੱਸਤੀ।
ਹਾਂ ਹਾਂ ਹਾਂ, ਦਾੜੀ ਵਾਲੀ ਆ ਇਹ।
ਹਾਂ ਇਹ
ਇਹ ਤਾਂ ਲਾਡੀ ਬਾਈ, ਜੇ ਮੈਂ ਮੰਨ ਲਈ ਮੈਂ ਕਾਲੀ ਕਰਾ ਹੀ ਲਈ ਕੱਲ ਨੂੰ, ਕਰਾ ਲਈ ਬਸ, ਤੂੰ ਇਹ ਹਿਸਾਬ ਨਾਲ ਵੀ ਦਾੜੀ ਕਾਲੀ ਕਰਾ ਲਈ ਮੈਂ।
ਪਰਸੋਂ ਤੇਰਾ ਵਿਆਹ ਕਿੰਨੀ ਚੜਾਈ।
ਹਾਂ, ਅੱਛਾ,
ਹਾਂ ਕੁੜੀਆਂ ਤਾਂ ਇੱਕ ਤੋਂ ਇੱਕ ਪਈਆਂ ਆਪਣੇ ਕੋਲ,
ਕੁੜੀ ਦਾ ਫੋਟੋ ਤਾਂ ਦਿਖਾ ਦੇ ਇੱਕ ਅੱਧੀ ਕਿਸੇ ਕੁੜੀ ਦੇ ਹੈ,
ਦਸ ਦਿਖਾ ਦੂੰਗਾ, ਪਰ ਤੈਂ ਪਹਿਲਾਂ ਇੱਕ ਤੇ ਹੀ ਟਿਕ ਜਾਣਾ। ਹਾਂ ਇਹ ਕੁੜੀ ਤਾਂ ਲੈ ਆ ਸੁੱਖ ਨਾਲ ਮੂਹਰੇ ਹੀ ਪਈ ਐ।
ਦਿਖਾ ਹੈ।
ਚੱਕ ਦੇਖ ਕੁੜੀ ਕਿਆ
ਹਾਂ ਓਏ, ਕਿੰਨੀ ਸੋਹਣੀ ਆ ਓਏ ਤਾਂ।
ਲੈ ਭੱਜੀ ਆਊ ਤਾਂ ਤੈਨੂੰ ਨਹੀਂ ਹੋਰ ਕਿਤੇ ਤੇਰੀ ਜ਼ਮੀਨ ਨੂੰ।
ਅੱਛਾ ਅੱਛਾ, ਫਿਰ ਕਿੰਨਾ ਕਿ- ਕਿੰਨਾ ਕੁ ਖਰਚਾ ਆ ਜੂ ਲਾਡੀ ਬਾਈ?
ਹਾਂ ਕਿਉਂ ਖਰਚਾ ਤਾਂ ਮੇਰਾ ਹੀ ਆ ਜਿਹੜਾ ਆਉਣਾ।
ਨਹੀਂ, ਫੇਰ ਵੀ ਕਿੰਨਾ ਕੁ?
ਦੇਖ ਖਰਚਾ ਤੈਨੂੰ ਦੱਸ ਰਿਹਾ ਜਿਹੜਾ ਆਉਣਾ ਮੇਰਾ ਹੀ ਆਉਣਾ। ਕੁੜੀ ਨੂੰ ਤਾਂ ਤੇਰੀ ਜ਼ਮੀਨ ਮਿਲ ਤੂੰ ਮਿਲ ਜਾਣਾ, ਮਤਲਬ ਕਹਿਣ ਦਾ ਕੁੜੀ ਨੂੰ ਤਾਂ ਤੂੰ ਮਿਲ ਗਿਆ।
ਹਾਂ ਹਾਂ,
ਹਾਂ ਤੇਰੇ ਕੋਲ ਜ਼ਮੀਨ ਜਾਇਦਾਦ ਹੈਗੀ ਐ, ਬਸ ਮੈਨੂੰ ਪਤਾ ਹੈ, ਤੇ ਰੌਲਾ ਮੇਰਾ ਹੀ ਹੈ।
ਜ਼ਮੀਨ ਆਉਂਦੇ ਨੇ ਪੰਜ ਕਿੱਲੇ ਮੈਨੂੰ। ਹਾਂ ਹਾਂ,
ਹੁਣ ਉਹ ਦੇਖ ਲੈ ਤੂੰ ਮੇਰਾ ਮਾਨ ਤਾਨ ਕੀ ਕਰੇਗਾ। ਦੇਖ ਮੈਂ ਜਿਹੜੇ ਰਿਸ਼ਤੇ ਕਰਾਉਣਾ ਅਠਾਰਾਂ ਤੋਂ ਲੈ ਕੇ ਇੱਕੀ ਤੱਕ ਤਾਂ ਹੈਗਾ ਬਈ ਆਪਣਾ ਪੱਚੀ ਕੁ ਹਜ਼ਾਰ ਲੈਂਦਾ ਮੈਂ।
ਹੂੰ
ਜਿਹੜਾ ਇੱਕੀ ਤੋਂ ਫਿਰ ਪੈਂਤੀ 'ਚ ਲੈ ਜਾਂਦਾ ਉਹ ਥੋੜ੍ਹਾ ਜਿਹਾ ਵਧਾ ਦਈਦਾ ਚਾਲੀ ਕੁ।
ਹੂੰ, ਫਿਰ ਮੈਂ ਤਾਂ ਸਾਢੇ ਕੁ ਅਠੱਤੀ ਠੁੱਤੀ ਦਾ। ਹਾਂ
ਮੇਰੇ ਕੋਲ ਨਾ ਝੂਠ ਬੋਲ, ਮੈਨੂੰ ਪਤਾ ਤੂੰ ਚਾਲੀ ਤੋਂ ਇੱਕ ਅੱਧਾ ਉੱਪਰੇ ਹੋਏਗਾ।
ਕਿ ਉਹ ਤਾਂ ਇੰਨਾ ਕੁ ਤਾਂ ਮਾੜਾ ਜਿਹਾ ਲੁਕ ਵੀ ਜਾਂਦਾ ਹੁੰਦਾ ਐ ਕਿਹੜਾ।
ਹਾਂ, ਪੰਜਾਹ ਹਜ਼ਾਰ ਲੱਗੂ ਸਿੱਧਾ। ਦੇਖ, ਕੋਈ ਲੁਕੋ ਲਕੂ ਨਹੀਂ, ਸਿੱਧੀ ਗੱਲ ਤੈਨੂੰ ਪੰਜਾਬੀ 'ਚ ਮੈਂ ਪਹਿਲਾਂ ਦੱਸ ਦਿੰਦਾ, ਵਿਚੋਲਾ ਮੈਂ ਰੱਖਦਾ ਹੀ ਨਹੀਂ, ਚਾਹੇ ਹੈਗਾ ਮੈਂ ਵਿਚੋਲਾ, ਪਰ ਮੈਂ ਵਿਚੋਲਾ ਨਹੀਂ ਰੱਖਦਾ। ਹਾਂ, ਪੰਜਾਹ ਹਜ਼ਾਰ ਸਿੱਧਾ ਦੇਖ।
ਠੀਕ ਠੀਕ, ਪੰਜਾਹ ਹਜ਼ਾਰ ਰੁਪਇਆ ਹੈ। ਪੰਜਾਹ ਹਜ਼ਾਰ ਜਦੋਂ ਫਿਰ ਕੁੜੀ ਮੇਰੇ ਘਰੇ ਆ ਗਈ ਉਦੋਂ ਦਊਂਗਾ ਕਿ ਪਹਿਲਾਂ?
ਕੁੜੀ ਤਾਂ ਦੇਖ ਆ, ਕੁੜੀ ਦੀ ਕੁੜੀ ਦੀ ਫੋਟੋ ਤੇ।
ਕੁ ਕੁੜੀ ਦਾ ਮੇਰੇ ਪਸੰਦ ਆ, ਪਸੰਦ ਆ, ਪਸੰਦ ਆ।
ਹਾਂ, ਤੂੰ ਤਾਂ ਪਹਿਲਾਂ ਹੀ ਵੀਹ ਪੱਚੀ ਹਜ਼ਾਰ ਮਾਰੇ ਵੀ ਆ ਚੱਕ, ਹਲੇ ਕਰੀ ਜਾਂਦਾ, ਕਹਿੰਦਾ ਆ ਕਰਦਾ ਸਵਾਲ ਜਵਾਬ ਵੀ ਪਹਿਲਾਂ ਕੇ ਬਾਅਦ ਚ ਆ, ਤਾਂ ਤੈਨੂੰ ਗੱਲ ਕਰਨੀ ਹੋਣੀ ਚਾਹੀਦੀ।
ਨਹੀਂ, ਮੈਂ ਕਹਿੰਦੀ ਲਾਡੀ ਬਾਈ ਮੇਰੀ ਗੱਲ ਸੁਣ ਤੂੰ, ਵੀ ਅੱਧੇ ਪੈਸੇ ਜਾਣੀ ਕਿ ਤੈਨੂੰ ਮੈਂ ਪਹਿਲਾਂ ਦੇ ਦਾਂ, ਅੱਧੇ ਜਦੋਂ ਕੁੜੀ ਘਰੇ ਆ ਗਈ।
ਉਹ ਬਾਬਾ ਤੇਰੀ ਮਰ, ਕੋਈ ਚੱਕਰ ਹੀ ਨਹੀਂ, ਦੇ ਦੇ ਅੱਧੇ ਦੇ ਦੇ, ਹਾਂ ਅੱਧੇ ਦੇ ਦੇ, ਅੱਧੇ ਦੇ ਦੇ।
ਕੋਈ ਠੀਕ ਠੀਕ ਆ, ਅੱਧੇ ਦੇ ਦੇਣਾ ਫਿਰ। ਫਿਰ ਫਿਰ ਤੂੰ ਆਏ ਕਰੀ ਮਾੜਾ ਜਿਹਾ ਇੱਕ ਨਾ ਤੈਨੂੰ ਬਾਈ ਬਣ ਕੇ, ਜੇ ਮੇਰੇ ਭਾਈਆਂ ਲਾਡੀ ਤੂੰ, ਤੈਨੂੰ ਨਾ ਇੱਕ ਕੰਮ ਕਰਨਾ ਪਊ, ਮਾੜਾ ਜਿਹਾ ਮੇਰੇ ਬਾਪੂ ਦੇ ਕੰਨ 'ਚ ਫੂਕ ਜ਼ਰੂਰ ਮਾਰ ਕੇ ਆ ਜਾਣਾ।
ਹਾਂ ਹੂੰ ਬਾਪੂ ਦੇ ਵੀ ਕੰਨ 'ਚ ਫੂਕ ਹੁਣ ਵਿਚੋਲੇ ਨੂੰ ਮਾਰਨੀ ਪਊ।
ਪਤ ਪਤਾ ਕੀ ਆ, ਪੈਸੇ ਤਾਂ ਫਿਰ ਉਹੀ ਦੇਣਗੇ, ਇਹ ਗੱਲ ਸਮਝਿਆ ਕਰ ਤੂੰ। ਤੂੰ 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 ਮੇਰੇ ਬਾਪੂ ਦੇ ਕੰਨ 'ਚ ਇਹੀ ਫੂਕ ਮਾਰਨੀ ਆ।
ਚੱਲ ਮਾਰ ਦੂੰ, ਕੋਈ ਗੱਲ ਨਹੀਂ। ਉਹ ਪੈਸੇ ਤਾਂ ਉਹ ਦੇਣਗੇ, ਕਮਾਲ ਦੀ ਗੱਲ ਹੈ। ਹੁਣ ਰੇਟ ਮੈਂ ਤੈਨੂੰ ਦੱਸ ਰਿਹਾ, ਜਾਂ ਤਾਂ ਫਿਰ ਬਾਪੂ ਨੂੰ ਨਾਲ ਲਿਆਉਂਦਾ ਤੂੰ।
ਨਹੀਂ ਓਏ ਆਏ ਨਹੀਂ ਗੱਲ ਹੈਗੀ, ਤੂੰ ਬਸ ਜਦੋਂ ਦੇ ਕੰਨ 'ਚ ਫੂਕ ਮਾਰਤੀ ਫਿਰ ਮੈਂ ਪੈਸੇ ਲੈਣ ਯੋਗ ਹੋ ਜਾਊਂਗਾ।
ਹੂੰ
ਗੱਲ ਸਮਝਦਾ ਨਹੀਂ ਤੂੰ ਮੇਰੀ।
ਚਲ ਉਹ ਤਾਂ ਮਾਰ ਦੂੰਗਾ, ਪਰ ਇੱਕ ਗੱਲ ਮੇਰੀ ਵੀ ਸ਼ਰਤ ਹੈ, ਗੱਲ ਸੁਣ ਲੈ।
ਮਾਰ ਦੇਗਾ ਫੂਕ? ਹਾਂ,
ਕੁੜੀ ਦਾ ਲਿਆਉਂਗਾ, ਵਿਆਹ ਹੋ ਜੂ ਸਾਰਾ ਕੁਝ, ਲੇਡੀ ਤੇ ਤਾਂ ਚੜਨ ਦਊਂਗਾ ਜੇ ਬਾਕੀ ਪੱਚੀ ਹਜ਼ਾਰ ਦੇਂਗਾ। ਐ ਨਾ ਹੋਵੇ ਤੂੰ ਅੰਦਰ ਉਹਨੂੰ ਲੈ ਜਾਵੇਂ, ਮੈਂ ਮੁੜ ਕੇ ਇੱਥੇ ਛੱਤਾਂ ਦੇਖੀ ਜਾਵਾਂ।
ਜਦੋਂ ਜਦੋਂ ਮੈਂ ਉਹ ਬਰਾਤ ਲੈ ਕੇ ਜਾਊਂਗਾ ਉਹ
ਉਹ ਬਰਾਤ ਕਿਹਨੇ ਲੈ ਕੇ ਜਾਣੀ ਹੈ? ਚੁੰਨੀ ਚੜਾ ਕੇ ਲਿਆਵਾਂਗੇ ਆਪਾਂ, ਉਈਓ ਖਰਚਾ ਕਾਹਨੂੰ ਕਰਨਾ?
ਜਦ
ਉਹੀ ਜੇ ਤੂੰ ਖਰਚਾ ਹੀ ਕਰਨਾ ਹੋਰ ਪੰਜਾਹ ਦਾ ਦਸ ਹਜ਼ਾਰ ਹੋਰ ਸੱਠ ਹਜ਼ਾਰ ਦੇ ਦੀ।
ਲਾਡੀ ਬਾਈ ਜਦੋਂ ਆਪਾਂ ਚੁੰਨੀ ਚੜਾਉਣ ਜਾਵਾਂਗੇ ਉਹਨਾਂ ਦੇ ਘਰੇ ਬਾਅਦ 'ਚ ਜਾਵਾਂਗੇ, ਪਹਿਲਾਂ ਰਸਤੇ 'ਚ ਜਿਵੇਂ ਆਪਾਂ ਗੱਡੀ 'ਚ ਤੇਲ ਪਵਾਉਣੇ ਨੇ, ਭਾਈ ਗੱਡੀ 'ਚ ਤੇਲ ਪਾਓ, ਪਹਿਲਾਂ ਤੈਨੂੰ ਪੈਸੇ ਫੜਾਉ।
ਹੂੰ ਉਹ ਬਸ ਠੀਕ ਆ, ਕੋਈ ਗੱਲ ਨਹੀਂ, ਕੋਈ ਉਹ ਮੈਂ ਤਾਂ ਆਪ ਕਹਿਣਾ, ਜਦ ਆਹ ਉਮਰ ਹੁੰਦੀ ਹੈ ਨਾ, ਫਿਰ ਆਹ ਬਰਾਤਾਂ ਬਰੂਤਾਂ ਦਾ ਨਹੀਂ ਬੜਾ ਸੋਚੀਦਾ ਹੁੰਦਾ।
ਠੀਕ ਹੈ ਬਸ। ਹੈਂ ਚੱਲ ਇਹ ਤਾਂ ਗੱਲ ਤੇ ਠੀਕ ਆ, ਨਾਲੇ ਆਪਾਂ ਇਹਨਾਂ ਨੂੰ ਕਿਸੇ ਨੂੰ ਨਹੀਂ ਲੈ ਕੇ ਜਾਣਾ, ਇਕੱਲਾ ਬਾਪੂ ਹੀ ਜਾਊਗਾ ਨਾਲ ਬਸ।
ਹਾਂ, ਉਹ ਤਾਂ ਹੀ ਤਾਂ ਕਹਿਣਾ ਜਦੇ ਨਾਲ ਦੀ ਨਾਲ।
ਠੀਕ ਹੈ ਠੀਕ ਠੀਕ ਆ। ਬਾਪੂ ਦੇ ਕੰਨ 'ਚ ਫੂਕ ਜ਼ਰੂਰ ਮਾਰਦੀ ਹੈਂ।
ਹੁਣ ਕਿੱਥੇ ਮਿਲੂ ਬਾਪੂ ਤੇਰਾ?
ਘਰੇ ਹੋਊਗਾ, ਘਰੇ ਜਾਈ ਤੂੰ, ਕੁਛ ਨਹੀਂ ਹੁੰਦਾ।
ਉਹ ਤੂੰ ਘਰੇ ਨਹੀਂ, ਉਹਨੂੰ ਬਹਾਨੇ ਨਾਲ ਕਹੀ ਸੁਨੇਹਾ ਲਾ ਦੀ ਵੀ ਵਿਚੋਲਾ ਬੁਲਾਉਂਦਾ, ਮਾੜਾ ਜਿਹਾ ਕੰਮ ਹੈ, ਉਹਨੂੰ ਐ ਨਾ ਦੱਸੀ।
ਮੇ- ਮੇਰੀ ਗੱਲ ਨਹੀਂ ਸੁਣਦਾ ਹੈਗਾ ਬਾਪੂ ਆ।
ਹੂੰ
ਪਹਿਲਾਂ ਤੂੰ ਬਾਪੂ ਦੇ ਕੰਨ 'ਚ ਗੱਲ ਮਾਰੇਗਾ, ਫਿਰ ਬਾਪੂ ਸਾਰੇ ਟੱਬਰ ਦੇ ਕੰਨ 'ਚ ਗੱਲ- ਫੂਕ ਮਾਰੂਗਾ।
ਉਹ ਫਿਰ ਤਾਂ ਹੀ ਕਹਿਣਾ ਬਾਪੂ ਨੂੰ ਮੇਰੇ ਕੋਲ ਭੇਜ ਦੇ।
ਮੈਂ ਬਾਈ ਗੱਲ ਕਿਉਂ ਨਹੀਂ ਸੁਣਦਾ ਤੂੰ? ਘਰੇ ਜਾਈਂ, ਗੱਲ ਤਾਂ ਬੇਬੇ ਵੀ ਹੋਊਗੀ ਘਰੇ, ਫਿਰ ਦੋਹਾਂ ਦੇ ਕੰਨ 'ਚ ਫੂਕ ਵੱਜ ਜੂ, ਬਾਕੀ ਦਾ ਤਾਂ ਮੈਂ ਸਾਂਭ ਲੂੰ ਆਪੇ। ਤੂੰ ਘਰੇ ਜ਼ਰੂਰ ਜਾਈਂ ਬਾਈ ਬਣ।
ਚੱਲ ਚੱਲ ਠੀਕ ਹੈ, ਠੀਕ ਠੀਕ ਹੈ, ਠੀਕ, ਪੱਕਾ ਪੱਕਾ ਪੱਕਾ।
ਠੀਕ ਆ ਲਾਡੀ? ਲੈ ਹੋ ਗਿਆ ਹੁਣ ਤਾਂ ਪੱਕਾ ਡਨ ਆ। ਬਸ ਬਸ ਪੱਚੀ ਹਜ਼ਾਰ ਤੈਨੂੰ ਮੈਂ ਨਾ ਨਾ ਭੁੱਲਦਾ ਨਹੀਂ।
ਐ ਆ ਨਾ ਭੁੱਲੀ, ਆਹ ਕਹਿਣਾ ਮੈਂ।
ਅੱਛਾ ਅੱਛਾ, ਇਹ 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 ਨਹੀਂ ਮੈਂ ਭੁੱਲਦਾ, ਇਹ ਤਾਂ ਮੈਂ ਕੱਲ੍ਹ ਨੂੰ ਹੀ ਕਰਾ ਦੂੰਗਾ।
ਹਾਂ ਹਾਂ, ਨਿਬੇੜ ਪਹਿਲਾਂ।
ਠੀਕ ਆ, ਚੱਲ ਚੱਲ ਠੀਕ ਆ ਠੀਕ ਆ।
ਠੀਕ ਹੈ ਠੀਕ ਹੈ ਠੀਕ ਹੈ। ਹੋਰ ਹੁਣ ਆਇਆ, ਚਾਹ ਪਾਣੀ ਦਾ ਦੁੱਧ ਨਹੀਂ ਹੈ ਮੇਰੇ ਕੋਲ, ਨਹੀਂ ਤੈਨੂੰ ਚਾਹ ਪਾਣੀ ਪਿਲਾਉਂਦੇ ਹੈ।
ਤੂੰ ਚਾਹ ਪਾਣੀ ਤਾਂ ਫਿਰ ਇਕੱਠੀ ਪੀਵਾਂਗੇ ਉਦੋਂ ਮੇਰੇ ਵਿਆਹ ਤੇ, ਉਦੋਂ ਪੀ ਲਾਂਗੇ।
ਚੱਲ ਦੂਜੋ ਪੀ ਲਾਂਗੇ। ਹਾਂ ਠੀਕ ਹੈ ਠੀਕ ਹੈ ਠੀਕ ਹੈ, ਆਓ ਚੱਲ ਜਾਇਓ ਨਾ ਜਾਇਓ।
ਤੂੰ ਬਸ ਬਾਪੂ ਕੋਲੇ ਜ਼ਰੂਰ ਜਾ ਕੇ ਬਾਈ ਬਣ। ਚੱਲ ਠੀਕ ਆ, ਚ- ਚੰਗਾ ਲਾਡੀ ਬਾਈ, ਪੱਕਾ ਸਮਝਾ।
ਓਕੇ ਓਕੇ ਓਕੇ। ਉਹ ਬਾਬਾ ਕਰਾ ਦੂੰ ਤੇਰਾ ਫੀਲਿੰਗ ਆਪੇ ਤੂੰ ਚੱਕੀ ਜਾਂਦਾ, ਹਲੇ ਤਾਂ ਰਿਸ਼ਤਾ ਲੱਭਣੀ ਹੈ।
ਬਣ ਗਈ ਗੱਲ।
ਬਸ ਕਰਦੇ ਹੁਣ ਇਹਨੂੰ, ਸਾਰਾ ਦਿਨ ਇੱਕੋ ਕੰਮ ਨੂੰ ਲੱਗਿਆ ਰਹਿਣਾਗਾ। ਤੈਨੂੰ ਐ ਤਾਂ ਪਤਾ ਲੱਗਦਾ ਨਹੀਂ ਘਰੇ ਕੀ ਹੋਈ ਜਾਂਦਾ, ਨਾ ਘਰ 'ਚ ਇੰਨਾ ਰੌਲਾ ਪੈਂਦਾ, ਤੈਨੂੰ ਉਹ ਨਹੀਂ ਦਿਸਦਾ?
ਕੀ ਹੋਇਆ?
ਕੀ ਹੋ ਗਿਆ ਹੈ? ਬਸ ਆਹੀ ਗੁੱਸਾ ਤੁਹਾਡੇ ਕੋਲ ਤਾਂ।
ਕੀ ਬਿਮਾਰੀ ਪੈ ਗਈ ਤੈਨੂੰ?
ਬਿਮਾਰੀ ਮੈਨੂੰ ਨਹੀਂ ਪੈ ਗਈ, ਬਿਮਾਰੀ ਤੇਰੇ ਭਰਾ ਨੂੰ ਪੈ ਗਈ, ਸਮਝਿਆ ਇਸ ਗੱਲ ਨੂੰ? ਉਹੀ ਕਰੀ ਜਾਣਾ।
ਫਿਰ ਉਹਨੂੰ ਕੀ ਹੋ ਗਿਆ?
ਉਹਨੂੰ ਕੀ ਹੋ ਗਿਆ? ਆ ਵਿਆਹ ਕਰਾਉਣ ਨੂੰ ਕਹਿੰਦਾ, ਦੇਖ ਲੈ ਕਿੱਡੀ ਅੱਗ ਲੱਗੀ ਹੋਈ ਆ ਉਹਨੂੰ ਵਿਆਹ ਕਰਾਉਣ ਨੂੰ।
ਫਿਰ ਸਹੀ ਤਾਂ ਕਹਿੰਦਾ, ਕਰਾ ਦੇ ਤੇਰੀ ਭੈਣ ਭੁੰਨ ਨਾਲ।
ਕਿਉਂ ਕਰਾ ਦੇ? ਕਿ ਮੇਰੀ ਭੈਣ ਕੀ ਬੇਲੀਆਂ ਫਿਰਦੀਆਂ ਨੇ, ਇਹੋ ਜਿਹੇ ਛੜੇ ਬੰਦੇ ਨਾਲ ਵਿਆਹ ਕਰਾਉਣਗੀਆਂ ਉਹ? ਕਰਾ ਦੇ।
ਛੜਾ ਨੂੰ ਕੀ ਹੈ, ਕਿੱਲੇ ਨਹੀਂ ਆਂਦੇ ਅਗਲੇ ਦੇ ਨਾਲ।
ਵੇ ਜਿੰਨੇ ਮਰਜ਼ੀ ਕਿੱਲੇ ਆਉਂਦੇ ਹੁਣ, ਮਰੀ ਜਾਨਾਗਾ। ਮੇਰੀ ਭੈਣ ਨੂੰ ਕਿੱਲਿਆਂ ਦਾ ਘਾਟਾ ਗਾ? ਜ਼ਿੰਦਗੀ ਖਰਾਬ ਕਰਨੀ ਹੈ ਕਿੱਲਿਆਂ ਮਗਰ ਲੱਗ ਕੇ?
ਹੂੰ, ਕਿਤੇ ਨੀ ਤੇਰੀ ਭੈਣ ਵਿਆਹੀ ਜਾਂਦੀ ਕਿੱਲੇ ਵਾਲਿਆਂ ਤੇ।
ਵੇ ਚੁੱਪ ਕਰ ਜਾ, ਮੂੰਹ ਬੰਦ ਰੱਖ ਲਾ ਆਪਦਾ। ਜੇ ਹੋਰ ਕੁਛ ਨਹੀਂ ਆਉਂਦਾ, ਤੁਹਾਡੇ ਲਈ ਕੋਈ ਕੁੜੀ ਲੱਭਦੀ, ਉਹਦੇ ਨਾਲ ਕਰਾ ਦੋ। ਗਾਹਾਂ ਮੇਰੀਆਂ ਭੈਣਾਂ ਕੰਨੀ ਜਾਂਦਾਗਾ, ਉਹ ਵੀ ਇਹੀ ਕੁਛ ਕਹਿੰਦਾ ਆ, ਆਪਦੀ ਭੈਣ ਨਾਲ ਕਰਾ ਦੇ ਭਾਬੀ। ਕਿਉਂ ਕਰਾ ਦੇ?
ਆ ਫਿਰ ਉਮਰੋਂ ਵੱਡੀ ਐ, ਹੋਰ ਕੀ ਕਮੀ ਆ ਮੁੰਡੇ 'ਚ?
ਹੋਰ ਕੀ ਕਮੀ ਹੈ ਮੁੰਡੇ 'ਚ? ਦਾੜਾ ਤਾਂ ਦੇਖ ਲੈ ਕਿੱਦਾਂ ਉਹਨੇ ਚਿੱਟਾ ਕਰਿਆਗਾ।
ਅਬ ਕਾਲਾ ਕਰਾ ਦੇਗਾ, ਵਧੀਆ ਪੇਂਟ ਕਰਾ ਦਾਂਗੇ ਜਿਹੜਾ ਨਾ ਉਤਰੇ ਰੰਗ।
ਵੇ ਚੁੱਪ ਕਰਿਆ ਕਰ, ਤੁਹਾਨੂੰ ਤਾਂ ਨਾ ਮਖੌਲ ਹੀ ਆਉਂਦਾਗਾ। ਮਾੜਾ ਮੋਟਾ ਇਹ ਸ਼ਰਮ ਕਰ ਲਿਆ ਕਰੋ ਵੀ ਸਾਨੂੰ ਕਿੱਦਾਂ ਛੇੜ ਕੇ ਜਾਂਦਾਗਾ। ਮਸਕਰੀਆਂ ਪਤਾ ਕਿਵੇਂ ਮਾਰਦਾਗਾ ਘਰ 'ਚ?
ਯਾਰ ਤੁਸੀਂ ਤਾਂ ਨਾ ਉਹੀ ਵਿਚਾਰੇ ਦੇ ਪਿੱਛੇ ਪਈਆਂ ਹੋ, ਮਸਕਰੀਆਂ ਮਾਰੇਗਾ ਤੁਹਾਨੂੰ ਉਹ।
ਮਸਕਰੀਆਂ ਹੋਰ ਕੀ ਕਰਦਾਗਾ ਉਹ?
ਮਰੀ ਜਾਂਦੀਆਂ ਨੇ।
ਰੋਟੀ ਉਹਨੂੰ ਨਹੀਂ ਕੋਈ ਚੱਜ ਦੀ ਲੱਗਦੀ, ਪਤਾ ਨਹੀਂ ਕਿਹੜੇ ਖਿਆਲਾਂ 'ਚ ਰਹਿੰਦਾ ਹੈ। ਜੇ ਬਤਾਊਂ ਬਣਾ ਦੋ, ਮੈਨੂੰ ਨਹੀਂ ਇਹ ਪਸੰਦ। ਪਨੀਰ ਧਰ ਲਓ, ਮੈਨੂੰ ਨਹੀਂ ਪਸੰਦ। ਆਹ ਸ਼ਿਮਲਾ ਮਿਰਚ ਉਹਦੇ ਮੈਂ ਬਣਾ ਕੇ ਦਿੱਤੀ ਐ, ਮੈਂ ਤਾਂ ਖਾਂਦਾ ਹੀ ਨਹੀਂ। ਮੈਂ ਤਾਂ ਹੁਣ ਚੂੜੇ ਵਾਲੇ ਹੱਥਾਂ ਨਾਲ ਖਾਊਂ। ਵੀ ਮਰਨੇ ਨੂੰ ਹੁਣ ਚੂੜੇ ਵਾਲੇ ਹੱਥ ਕਿੱਥੋਂ ਲਿਆ ਕੇ ਦੇਦਾ? ਮੈਂ ਨਾ ਪਾ ਲਾਂ ਚੂੜਾ?
ਫਿਰ ਕੀ ਹੋ ਗਿਆ, ਚੂੜੇ ਵਾਲੇ ਹੱਥਾਂ ਨਾਲ ਮੰਗਦਾ ਤੂੰ ਚੂੜਾ ਪਾ ਕੇ ਰੋਟੀ ਬਣਾ ਦਿਆ ਕਰ।
ਅੱਛਾ, ਮੈਂ ਚੂੜਾ ਪਾ ਲੈਨੀ ਆ, ਫਿਰ ਤੂੰ ਕਿਤੇ ਹੋਰ ਵਗ ਜਾ। ਗੱਲਾਂ ਦੇਖ ਮਾਰਦਾ।
ਕਿਤੇ ਹੋਰ ਵਗ ਜਾ, ਸਬਜ਼ੀ ਬਣਾਉਣ ਚ ਕਿਤੇ ਹੋਰ ਵਗ ਜਾਵਾਂ ਮੈਂ ਹੁਣ?
ਬੇ ਮੇਰੀ ਗੱਲ ਸੁਣ ਲਓ, ਤੁਹਾਡੇ ਵਰਗਿਆਂ ਨੂੰ ਤਾਂ ਘੱਟੋ ਘੱਟ ਸਮਝਾਉਣਾ ਚਾਹੀਦਾ। ਇੱਕ ਤੂੰ ਤਾਂ ਘਰੇ ਆ, ਤੂੰ ਵੀ ਨਹੀਂ ਸਮਝਾਉਂਦਾ। ਆ ਵੱਡੜਾ ਦੇਖ ਲੈ, ਜਦੋਂ ਦਾ ਕਿਤੇ ਬਾਹਰ ਗਿਆ ਨਾ, ਪਤਾ ਸ਼ਤਾ ਹੀ ਨਹੀਂ ਲੈਂਦਾ। ਆਪਦੀ ਘਰ ਵਾਲੀ ਨਾਲ ਗੱਲਾਂ ਕਰਕੇ ਫੋਨ ਕੱਟ ਦਿੰਦਾ, ਐਵੇਂ ਵੀ ਨਹੀਂ ਸੋਚਦਾ ਮਗਰ ਕੀ ਹੁੰਦਾ ਆ।
ਯਾਰ ਛੜੇ ਬੰਦੇ ਨੂੰ ਤਾਂ ਹੋਏਗਾ ਹੀ, ਹੁਣ ਉਹਦਾ ਵਿਆਹ ਹੋ ਜੇ। ਸਾਡੇ ਤਾਂ ਵਿਆਹ ਹੋਏ ਪਏ ਨੇ, ਹੁਣ ਅਸੀਂ ਕੀ।
ਬੇ ਤੁਸੀਂ ਪਹਿਲਾਂ ਇਹਦਾ ਕਾਹਤੋਂ ਨਹੀਂ ਕਰਾਇਆ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਉਹ ਯਾਰ ਕਰਾਉਂਦੇ ਸੀ ਉਦੋਂ ਨੂੰ ਕੁੜੀ ਨਹੀਂ ਪਸੰਦ ਆਉਂਦੀ ਸੀ,
ਐਡਾ ਕਿੰਨਾ ਕੁ ਸੋਹਣਾ ਸੀਗਾ ਇਹ, ਜੈਕੀ ਸ਼ਰੋਫ ਸੀਗਾ, ਜਿਹੜਾ ਇਹਨੂੰ ਕੁੜੀ ਨਹੀਂ ਸੀ ਸਮ- ਪ- ਪਸੰਦ ਆਉਂਦੀ। ਕਿਸੇ ਦਾ ਕਹਿੰਦਾ ਨੱਕ ਵਿੰਗਾ ਗਾ, ਕਿਸੇ ਦੀ ਲੱਤਾਂ ਨਹੀਂ ਚੰਗੀਆਂ, ਕਿਸੇ ਦੇ ਹੱਥ ਨਹੀਂ ਚੰਗੇ ਹੈਂ, ਕਿਸੇ ਦਾ ਨੱਕ ਨਹੀਂ ਚੰਗਾ, ਸਮਝ ਨਹੀਂ ਆਉਂਦੀ ਭਾਲਦਾ ਕੀ ਹੈ ਇਹ।
ਹੁਣ ਤਾਂ ਭਾਲ ਜਿਵੇਂ ਮਰਜ਼ੀ ਦੀ ਆ ਜੇ।
ਹੁਣ ਤਾਂ ਮੈਨੂੰ ਲੱਗਦਾ ਮੁੱਲ ਦੀ ਤੀਵੀਂ ਲਿਆਊਗਾ, ਤੂੰ ਦੇਖ ਲਈ। ਉੱਤੇ ਗੱਲਾਂ ਕਰੀ ਜਾਂਦਾ ਸੀ, ਕਹਿੰਦਾ ਮੈਂ ਤਾਂ ਯੂਪੀ ਬਿਹਾਰ ਚੋਂ ਲਿਆਉਂਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਚੌਰਿਆ ਕਿੱਥੇ ਜਾਨਾਗਾ? ਕਹਿੰਦਾ ਮੈਂ ਤਾਂ ਜਾਨਾ ਕੁੜੀ ਵਿਆਹੁਣ। ਵੀ ਦੱਸ ਮੈਨੂੰ ਐ ਬੰਦਾ ਪੁੱਛੇ ਵੀ ਤੈਨੂੰ ਕੁੜੀ ਕੌਣ ਦੇ ਦੂਗਾ?
ਉਹ ਚੱਲ ਕਿਤੇ ਨਹੀਂ ਯਾਰ, ਭੁੱਖੀ ਤਾਂ ਮਰਦੀ ਨਹੀਂ ਜਿਹੜੀ ਵੀ ਆਈ। ਅਗਲੇ ਦਿਨ ਉਹ ਜ਼ਮੀਨ ਆਉਂਦੀ ਹੈ, ਵਧੀਆ ਘਰ ਬਾਰ ਆ ਆਪਣਾ।
ਇਸੇ ਗੱਲ ਦੀ ਤਾਂ ਮੈਨੂੰ ਫਿਕਰ ਆ, ਇਸੇ ਗੱਲ ਦੀ ਤਾਂ ਮੈਨੂੰ ਫਿਕਰ ਆ, ਜਿਹੜੀ ਜ਼ਮੀਨ ਆਉਂਦੀ ਹੈ। ਮੇਰੀ ਸੁਣ ਲੈ ਗੱਲ, ਜ਼ਮੀਨ ਜਿਹੜੀ ਆਉਂਦੀ ਹੈ, ਹੈ ਕੁੜੀ ਤਾਂ ਦੇਖ ਤੂੰ ਹਿਸਾਬ ਲਾ ਲਾ ਵੀ ਕਿਸੇ ਨੇ ਇਹਨੂੰ ਚੱਜ ਦੀ ਦੇਣੀ ਨਹੀਂ, ਇਹੋ ਜਿਹੀ ਬਿੰਗੀ ਟੇਢੀ ਕੋਈ।
ਹੂੰ।
ਹੁਣ ਮੈਂ ਤੈਨੂੰ ਕੀ ਕਹਾਂ, ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ। ਕੋਈ ਇਹੋ ਜਿਹੀ ਆ ਗਈ ਨਾ, ਲੁੱਟ ਪੁੱਟ ਕੇ ਲੈ ਜੂਗੀ, ਨਾਲੇ ਜ਼ਮੀਨ ਜਾਊਗੀ ਹੱਥੋਂ। ਉਮਰ ਤਾਂ ਦੇਖ ਇਹਦੀ ਬਿਆਲੀ ਪੰਤਾਲੀ ਸਾਲ ਦੀ ਹੋ ਗਈ ਹੈ, ਇਹਨੇ ਹੋਰ ਪੰਜ ਕੁ ਸਾਲ ਜੀਣਾ।
ਉਹ ਫਿਰ ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਤੇਰੀ ਭੈਣ ਦਾ ਕਰਾ ਦੇ, ਜ਼ਮੀਨ ਵੀ ਘਰੇ ਰਹਿ ਜਾਏਗੀ।
ਬਕਵਾਸ ਨਾ ਕਰ, ਮੇਰੀ ਸੁਣ ਲੈ ਗੱਲ।
ਅੱਛਾ ਚੱਲ ਠੀਕ ਹੈ।
ਜਿਹੜੀ ਗੱਲ ਮੈਂ ਕਰਦੀ ਨਾ, ਉਹ ਤੇ ਰਿਹਾ ਕਰ।
ਫਿਰ ਹੁਣ
ਮੈਂ ਤੈਨੂੰ ਐਂ ਕਹਿਨੀ ਵੀ ਰੋਟੀ ਪਾਣੀ ਇਹਨੂੰ ਮਿਲਦਾਗਾ, ਕੱਪੜਾ ਲੀੜਾ ਇਹਨੂੰ ਧੋਤਾ ਮਿਲਦਾਗਾ, ਇਹਨੂੰ ਕਹਿ ਚੁੱਪਚਾਪ ਘਰੇ ਬਹਿ ਜਾ, ਰੱਬ ਰੱਬ ਕਰਿਆ ਕਰ। ਪੰਜ ਸਾਲ ਤਾਂ ਰਹਿ ਗਏ, ਮੁੜ ਕੇ ਕਬਰਾਂ 'ਚ ਜਾਵੇਂਗਾ। ਗੱਲ ਹੀ ਨਹੀਂ ਮੰਨਦਾ। ਮੈਨੂੰ ਤਾਂ ਐ ਫਿਕਰ ਹੋਈ ਪਈ ਐ, ਕੰਜਰ ਲੋਕਾਂ ਨੂੰ ਐ ਲਾਰੇ ਲਾਈ ਜਾਂਦਾ ਰਹਿੰਦਾਗਾ। ਪਹਿਲਾਂ ਵੀ ਇਹਨੇ ਕਿਸੇ ਵਿਚੋਲੇ ਨੂੰ ਐ ਕਹਿਤਾ ਸੀ, ਮੈਥੋਂ ਪੈਸੇ ਲੈ ਲਓ, ਮੇਰਾ ਵਿਆਹ ਕਰਾ ਦਿਓ। ਆ ਗੁਆਂਢੀਆਂ ਨੇ ਮੈਨੂੰ ਦੱਸਿਆਗਾ, ਲੋਕਾਂ ਦੇ ਘਰ ਜਾ ਕੇ ਤਰਲੇ ਕੱਢਦਾਗਾ। ਹਾਂ, ਹੁਣ ਪਤਾ ਨਹੀਂ ਕੀ ਬਣੂਗਾ, ਇੰਨੀ ਫਿਕਰ ਹੋਈ ਪਈ।
ਯਾਰ ਮੈਨੂੰ ਨਾ ਟੈਨਸ਼ਨ ਦਿਓ ਫਾਲਤੂ, ਤੁਸੀਂ ਆਪੇ ਦੇਖੋ ਜੋ ਕਰਨਾ।
ਤੂੰ ਕਾਹਨੂੰ ਟੈਨਸ਼ਨ ਲੈਣੀ, ਤੇਰੇ ਤਾਂ ਚੂੜੇ ਵਾਲੀ ਬੈਠੀ ਐ। ਟੈਨਸ਼ਨ ਤਾਂ ਉਹਨੂੰ ਕੰਜਰ ਨੂੰ ਹੋਈ ਪਈ ਐ। ਲੈ ਮਰਨਾ ਮੈਨੂੰ ਕਹਿੰਦਾ ਤੂੰ ਪਾ ਲੈ ਚੂੜਾ, ਦੱਸ ਲੈ ਆਹੀ ਕੁਛ ਰਹਿ ਗਿਆ ਸੀ ਕਰਾਉਣ ਨੂੰ। ਹਾਏ ਨੀ, ਮੇਰਾ ਤਾਂ ਬੀਪੀ ਵੱਧ ਗਿਆ, ਮੈਂ ਤਾਂ ਗੋਲੀ ਖਾਵਾਂ। ਹਾਏ।